ਸਤਿ ਸ਼੍ਰੀ ਅਕਾਲ ਭਰਾ ਜੀ।
ਭਾਈ।
ਭਰਾ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਆਕਾਸ਼ਦੀਪ ਸਿੰਘ।
ਤੇ ਆਪਣੀ ਉਮਰ ਕਿੰਨੀ ਜੇ, ਪਹਿਲਾਂ ਇਹ ਦੱਸੋ।
ਉਮਰ ਭਾਈ 15 ਸਾਲ।
ਭਰਾ ਜੀ ਆਪਣਾ, ਤੁਹਾਡੀ ਤਾਂ ਜੇ ਪੜ੍ਹਨ ਲਿਖਣ ਦੀ ਉਮਰ ਵਾ ਤੇ ਕਿੰਨੀ ਪੜ੍ਹਦੇ ਵੀ ਹੈਗੇ ਜੇ?
ਹਾਂਜੀ, ਪੜ੍ਹਦੇ।
ਕਿਹੜੀ ਕਲਾਸ 'ਚ ਜੇ?
10ਵੀਂ 'ਚ।
ਅੱਛਾ। ਹਾਂਜੀ। ਤੇ ਇੱਥੇ ਮੁੜ ਕੇ ਆਪਣਾ ਇਹ ਤੁਹਾਡੇ ਫਾਦਰ ਸਾਹਿਬ ਨਾਲ ਹੁੰਦੇ?
ਹਾਂਜੀ।
ਅੱਛਾ।
ਅੱਜ ਛੁੱਟੀ ਤੇ ਤਾਂ ਕਰਕੇ ਇੱਥੇ ਆਈ ਦਾ ਐ, ਓਦਾਂ ਆਪਣੇ ਏਦਾਂ ਈ ਸਕੂਲੇ ਰਹੀਦਾ ਸੀ। ਅੱਛਾ। ਅੱਜ ਛੁੱਟੀ ਤੇ ਇੱਥੇ ਆਈ ਦਾ।
ਤੇ ਮੇਨ ਫਾਦਰ ਸਾਹਿਬ ਨਾਲ ਹੈਲਪ ਕਰਾਉਂਦੇ ਜੇ, ਹਨਾ?
ਹਾਂਜੀ।
ਤੇ ਤੁਹਾਡਾ ਨਹੀਂ ਦਿਲ ਕਰਦਾ ਵੀ ਇਹਦਾ ਛੁੱਟੀ ਆ ਤੇ ਘੁੰਮੀਏ ਫਿਰੀਏ?
ਨਹੀਂ, ਨਹੀਂ।
ਅੱਛਾ।
ਆਪਣੀ ਦੁਕਾਨ ਤੇ ਸਾਂਭਣ ਵਾਲੇ।
ਹਾਂ, ਨਹੀਂ, ਸਹੀ ਹੈ ਜੀ, ਸਹੀ ਆ। ਤੇ ਭਰਾ ਜੀ, ਆਪਣੇ ਕੋਲ ਕਿਹੜੀ ਕਿਹੜੀ ਆਈਟਮ ਹੁੰਦੀ ਆ?
ਨਿਊਟਰੀ ਕੁਲਚਾ ਹੁੰਦਾ ਏ। ਅੱਛਾ। ਨਿਊਟਰੀ ਚਾਵਲ ਹੁੰਦੇ, ਕੜ੍ਹੀ ਚਾਵਲ।
ਵਾਹ ਬਈ ਵਾਹ, ਇੱਧਰ ਮਹਾਰਾਜ ਨਿਊਟਰੀ ਚੰਗੀ ਸੰਘਣੀ ਜੇ ਆ ਤੁਹਾਡੀ।
ਹਾਂਜੀ।
ਇਹ ਚ ਕੀ ਕੀ ਪਾਇਆ ਜੇ?
ਇਹ ਚ ਮਸਾਲੇ ਹੁੰਦੇ, ਨਿਊਟਰੀ ਹੁੰਦੀ ਆ।
ਅੱਛਾ।
ਹੋਰ।
ਤੇ ਕਿਹੜੇ ਕਿਹੜੇ ਮਸਾਲੇ ਪਾ ਦਿੰਦੇ ਜੇ ਇਹ ਚ?
ਮਸਾਲੇ ਹੁੰਦੇ, MDS ਦੇ ਮਸਾਲੇ ਵਰਤੀ ਦੇ ਆ।
ਅੱਛਾ।
ਟੋਪ ਦੀਆਂ ਚੀਜ਼ਾਂ, ਹਾਂਜੀ।
ਸੀਕਰੇਟ ਮਸਾਲਾ ਵੀ ਆ? ਹਾਂਜੀ।
ਟੋਪ ਦਾ ਮੱਖਣ, ਅਮੂਲ ਦਾ ਮੱਖਣ ਹੈ ਜੇ।
ਅੱਛਾ।
ਤੇ ਆਹ ਆਪਣੀ ਚਟਨੀ ਹੈ।
ਵਾਹ ਬਾਈ ਵਾਹ। ਅੱਛਾ, ਇਹ ਕਾਹਦੀ ਚਟਨੀ ਜੇ?
ਇਹ ਪੁਦੀਨੇ ਦੀ ਚਟਨੀ ਹੈ ਭਾਈ।
ਇਹ ਵੀ ਆਪ ਤਿਆਰ ਕਰਦੇ ਜੇ?
ਹਾਂਜੀ, ਆਪ ਤਿਆਰ ਕਰੀ ਦੀ ਹੈ।
ਅੱਛਾ।
ਆਹ ਚੌਲ ਜੇ ਆਪਣੇ।
ਅੱਛਾ, ਇੱਧਰ ਚੌਲ ਜੇ?
ਚੌਲ ਜੇ।
ਓਕੇ। ਇਹ ਕਾਹਦੇ, ਬਾਸਮਤੀ ਕਿਹੜੇ ਆ?
ਬਾਸਮਤੀ ਦੇ ਭਾਈ ਚੌਲ ਹੁੰਦੇ ਆ।
ਇੱਧਰ ਭਾਜੀ ਪਟਾਰੀ ਚ ਕੀ ਜੇ?
ਇਹ ਭਾਈ ਕੁਲਚੇ।
ਅੱਛਾ।
ਇਹ ਆਪਣੇ ਕੁਲਚੇ ਹੁੰਦੇ ਆ।
ਹਾਂ, ਠੀਕ ਹੈ ਜੀ।
ਫਰੈਸ਼ ਕੁਲਚੇ।
ਵਾਹ ਬਈ ਵਾਹ, ਮਹਾਰਾਜ, ਇਹ ਤਾਂ ਪੂਰੇ ਸੌਫਟ ਜੇ ਹੈ।
ਹਾਂਜੀ, ਸੌਫਟ ਹੈ।
ਇਹ ਮੇਨ ਆਪ ਤਿਆਰ ਕਰਦੇ ਜੇ, ਕਰਵਾਉਂਦੇ ਜੇ?
ਹਾਂਜੀ, ਇਹ ਕਰਵਾਉਂਦੇ ਜੇ।
ਅੱਛਾ ਜੀ।
ਹਾਂਜੀ।
ਤੇ ਕਾਫੀ ਸੌਫਟ ਆ ਨਾ ਕੁਲਚੇ ਤੁਹਾਡੇ?
ਹਾਂਜੀ, ਕੁਲਚੇ ਪੂਰੇ ਸੌਫਟ ਹੈ, ਅਮੂਲ ਦਾ ਮੱਖਣ ਵਰਤੀ ਦਾ ਏ।
ਅਮੂਲ ਦਾ ਮੱਖਣ?
ਹਾਂਜੀ।
ਮਹਾਰਾਜ, ਐਵੇਂ ਕਹੀ ਨਾ ਜਾਇਓ, ਇਹ ਨਾ ਤੁਸੀਂ ਹੋਰ ਕੋਈ ਪਾ ਦਿੰਦੇ ਹੋ।
ਨਹੀਂ, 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 ਨਹੀਂ ਭਾਜੀ, ਆਹ ਅਮੂਲ ਦਾ ਮੱਖਣ ਵਰਤੀ ਦਾ ਏ।
ਅੱਛਾ। ਵਾਹ ਬਈ ਵਾਹ।
ਇਹ ਰੇਟ ਹੈਗਾ ਇੱਕ 40, ਇੱਕ 50 ਰੁਪਏ। ਸਾਦੀ ਹੈਗੀ ਏ 40, ਮੱਖਣ ਵਾਲੀ 50 ਰੁਪਏ।
ਕਰੋ ਮਹਾਰਾਜ ਇੱਕ ਪਲੇਟ ਰੈਡੀ ਫਿਰ।
ਕਰ ਦਿੰਦੇ।
ਤੇ ਕਿੰਨਾ ਟਾਈਮ ਹੋ ਗਿਆ ਭਾਜੀ ਤੁਹਾਨੂੰ ਇਹ ਕਾਰਟ ਸ਼ੁਰੂ ਕੀਤੀ ਨੂੰ?
ਇੱਥੇ ਭਾਈ 25-30 ਸਾਲ ਹੋ ਗਏ ਜੀ।
ਕਾਫੀ ਪੁਰਾਣਾ ਹੈ ਨਾ?
ਹਾਂਜੀ।
ਲਓ ਜੀ, ਇੱਧਰ ਮੂਲੀ ਆ ਗਈ ਜੀ, ਇਹਦੇ ਨਾਲ ਚਟਨੀ ਆ ਗਈ।
ਹਾਂਜੀ।
ਇਹ ਆਪਣੀ ਆ ਗਈ ਨਿਊਟਰੀ।
ਹਾਂਜੀ, ਹਾਂਜੀ, ਇਹ ਅਮੂਲ ਦਾ ਮੱਖਣ ਪਾਇਆ ਜੀ।
ਓਕੇ, ਲਓ ਜੀ, ਇਹ ਆ ਗਿਆ ਜੀ ਅਮੂਲ ਦਾ ਮੱਖਣ ਤੇ ਐਂ ਪੂਰਾ ਲੋਡਡ ਪਾਇਆ ਜੀ, ਕੋਈ ਕੰਜੂਸੀ ਨਹੀਂ ਕੀਤੀ ਵੀਰ ਨੇ।
ਆਹ ਆਪਣੇ ਕੁਲਚੇ ਡਿਪ ਹੋਣ ਜਾ ਰਹੇ ਨੇ।
ਅੱਛਾ ਜੀ, ਇਹ ਮੇਨ ਡਿਪ ਕਰਕੇ ਦਿੰਦੇ ਜੀ?
ਹਾਂਜੀ।
ਓਏ ਹੋਏ ਹੋਏ ਹੋਏ। ਲਓ ਜੀ, ਕਰੋ ਚੈੱਕ ਇੱਧਰ। ਵਾਹ ਬਈ ਵਾਹ। ਤੇ ਪੂਰੇ ਨਜ਼ਾਰੇ ਬੰਨ੍ਹੇ ਜੇ ਵੀਰ ਨੇ।
ਰੇਟ ਆਪਣਾ 50 ਰੁਪਏ ਹੈਗਾ ਜੀ।
ਅੱਛਾ ਜੀ।
ਇੱਕ 40, ਇੱਕ 50 ਰੁਪਏ। ਆਹ ਭਾਈ ਨਿਊਟਰੀ ਚੌਲ ਬਣਾਉਣ ਲੱਗੇ।
ਲਓ ਜੀ, ਇੱਧਰ ਆ ਗਏ ਜੇ ਚੌਲ। ਇਹ ਭਾਜੀ ਕੀ ਪਾਤਾ ਜੀ ਹੁਣ?
ਭਾਈ ਅਮੂਲ ਦਾ ਮੱਖਣ ਪਾਈ ਦਾ।
ਅੱਛਾ, ਮੇਨ ਅਮੂਲ ਦੇ ਮੱਖਣ ਦੇ ਨਾਲ ਤੜਕਾ ਲਾਓ, ਇਹ ਗੱਲ ਕਾਹਦੀ ਆ?
ਹਾਂਜੀ।
ਵਾਹ ਬਈ ਵਾਹ, ਸਹੀ ਹੈ ਜੀ। ਲਓ ਇੱਧਰ ਚੈੱਕ ਕਰੋ ਵੀਰ, ਹੈਂ। ਇਹ ਲੱਗਣ ਡਿਆ ਜੇ ਤੜਕਾ।
ਤੇ ਇਹਦਾ ਭਾਜੀ ਪਲੇਟ ਦਾ ਕੀ ਰੇਟ ਰੱਖਿਆ ਤੁਸੀਂ?
ਇਹ ਭਾਈ 40 ਰੁਪਏ, ਫੁੱਲ 40, ਹਾਫ 30 ਰੁਪਏ।
ਓਕੇ। ਵਾਹ ਬਈ ਵਾਹ, ਇਹ ਵੀ ਹੋ ਗਈ ਰੈਡੀ?
ਹਾਂਜੀ।
ਤੇ ਨਾਲ ਕੋਈ ਸੈਲਡ ਵਗੈਰਾ ਪਾਉਂਦੇ ਜੀ ਨਾਲ?
ਹਾਂਜੀ, ਸਭ ਕੁਝ ਦਵਾਂਗੇ।
ਇਹ ਵੀਰੇ ਕੀ ਪਾਤਾ ਏ?
ਇਹ ਭਾਈ ਖੀਰਾ ਔਰ ਪਿਆਜ਼ ਪਾਈ ਦੇ ਆ।
ਖੀਰਾ ਤੇ ਪਿਆਜ਼ ਦੀ ਬਰਸਾਤ ਕਰਤੀ ਵੀਰ ਨੇ, ਨਾਲ ਪਾਤੀ ਤੇ ਚਟਨੀ।
ਹਾਂਜੀ।
ਤੇ ਇਹ ਵੀ ਹੋ ਗਈ ਹੈ ਜੀ ਪਲੇਟ ਰੈਡੀ?
ਰੈਡੀ ਆਪਣੀ 40 ਰੁਪਏ ਦੀ, ਫੁੱਲ 40 ਦੀ ਹੈ। ਅੱਛਾ। ਹਾਫ 30 ਰੁਪਏ। ਲੋਕੇਸ਼ਨ ਭਾਈ ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਹੈ।
ਓਕੇ।
ਹਾਂਜੀ।
ਤੇ ਟਾਈਮਿੰਗ ਕਿੰਨੇ ਵਜੇ ਆ ਜਾਂਦੇ ਜੀ?
ਟਾਈਮਿੰਗ 9 ਤੋਂ 4 ਹੁੰਦੇ ਆ।
ਠੀਕ ਹੈ ਜੀ।